ਪਿੰਡ ਚੰਦਪਨ ਦੀ ਘਟਨਾ ਨੂੰ ਲੈ ਕੇ ਦੂਸਰੀ ਧਿਰ ਵੀ ਆਈ ਸਾਹਮਣੇ ਵਿਧਾਇਕ ਉਮੂਲਖ ਸਿੰਘ ਤੇ ਲਗਾਏ ਪਰਚੇ ਦਰਜ ਕਰਵਾਉਣ ਦੇ ਗੰਭੀਰ ਇਲਜ਼ਾਮ ਆਓ ਸੁਣਦੇ ਹਾਂ ਕੀ ਕਹਿਣਾ ਹੈ ਦੂਸਰੀ ਧਿਰ ਦੇ ਹਰਵਿੰਦਰ ਸਿੰਘ ਦੀ ਪਤਨੀ ਕਮਲਜੀਤ ਕੌਰ ਦਾ ਅੱਜ ਤੱਕ ਸੁਣਿਆ ਜਾ ਰਿਹਾ ਹੈ ਸਾਰਾ ਦਿਖਾਇਆ ਵੀ ਉਹਨਾਂ ਵੱਲ ਦਾ ਹੀ ਜਾ ਰਿਹਾ ਹੈ ਸਾਡਾ ਪੱਖ ਕੋਈ ਸੁਣ ਨਹੀਂ ਆਉਂਦਾ ਗਾ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਪਹਿਲੋਂ ਤੇ ਮੈਂ ਤੁਹਾਨੂੰ ਇਹ ਦੱਸਦੀ ਆ ਵੀ ਮੈਨੂੰ ਮਿਲਣ ਲੱਗਦਾ ਦੱਸਣ ਦੀ ਲੋੜ ਨਹੀਂ ਗਈ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ ਵੀ ਜਿਹੜਾ ਛੋਟਾ ਜਿਹਾ ਮਸਲਾ ਸੀਗਾ ਉਹਨੂੰ ਕਿਵੇਂ ਪੰਜਾਬ ਲੈਵਲ ਤੇ ਕਰ ਪਨਜਾ ਦਿੱਤਾ ਗਿਆ ਹੈ ਕੋਈ ਉਹ ਐਡਾ ਵੱਡਾ ਮਸਲਾ ਨਹੀਂ ਸੀਗਾ ਜਿਹੜਾ ਉਹ ਘਰੇ ਬੈਠ ਕੇ ਹੀ ਸੁਲਝਾਇਆ ਜਾ ਸਕਦਾ ਸੀਗਾ ਜਿਹੜਾ ਕਲਦੀਪ ਸਰਪੰਚ ਹੈ ਜਦੋਂ ਸਾਡੇ ਘਰੇ 70 ਤੋਂ 80 ਬੰਦੇ ਲੈ ਕੇ ਕੱਲੀਆਂ ਬੁੜੀਆਂ ਦੇ ਕੋਲੇ ਉਹ ਲੈ ਕੇ ਆ ਗਏ ਆ ਲਲਕਰੇ ਮਾਰ ਰਹੇ ਆ ਉਹ ਸਾਰਾ ਕੁਝ ਕਰ ਰਹੇ ਆ ਅਸੀਂ ਆਪਦੇ ਸੈਲਫ ਡਿਫੈਂਸ ਵਾਸਤੇ ਜੋ ਵੀ ਕੁਝ ਕਰ ਰਹੇ ਆ ਤੇ ਸਾਡੇ ਸਾਰਾ ਉਹ ਸਾਡੇ ਤੇ ਹੀ ਪਾਇਆ ਜਾ ਰਿਹਾ ਹੈ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਆ ਵੀ ਜੇ ਇਹੀ ਸਾਡੇ ਨਾਲ ਜੋ ਕੁਝ ਵੀ ਇਹ ਸਾਡੇ ਨਾਲ ਹੋ ਰਿਹਾ ਜੇ ਇਹ ਕਿਤੇ ਤੁਹਾਡੇ ਨਾਲ ਹੋ ਰਿਹਾ ਹੋਵੇ ਵਿੱਚ ਫਿਰ ਤੁਸੀਂ ਇਹਦੇ ਬਾਰੇ ਕੀ ਆਖੂਗੇ ਜੇ ਇਹੀ ਕੰਮ ਜੇ ਇਹੀ ਸਾਰਾ ਕੁਝ ਤੁਹਾਡੇ ਘਰੇ ਤੁਹਾਡੇ ਕੋਲ ਬਹੁਤ ਬੇਟੀਆਂ ਨਾਲ ਹੋਵੇ ਤੁਹਾਡੇ ਘਰੇ ਇੰਨੇ ਨੇ ਬੰਦੇ ਵੜ ਜਾਣ ਤੇ ਤੁਹਾਡੇ ਤੁਸੀਂ ਇਹਦੇ ਤੇ ਕੀ ਕਰੋਗੇ ਤੁਹਾਡਾ ਐਕਸ਼ਨ ਕੀ ਹੋਊਗਾ ਇਹਦੇ ਤੇ ਮੈਂ ਤੁਹਾਡੇ ਤੋਂ ਵੀ ਸਵਾਲ ਪੁੱਛਣਾ ਚਾਹੁੰਦੀ ਆ ਇਹ ਸਿਰਫ ਕੱਲਾ ਇਹ ਦੇਖਿਆ ਜਾ ਰਿਹਾ ਵੀ ਉਹਨਾਂ ਦੇ ਬੱਚੇ ਉਹਨਾਂ ਦੀ ਇਹ ਉਹਨਾਂ ਦਾ ਉਹ ਕਿਉਂ ਅਸੀਂ ਇਨਸਾਨ ਨਹੀਂ ਹੈ ਸਾਨੂੰ ਧਨਾਟ ਦੱਸਿਆ ਜਾ ਰਿਹਾ ਸਾਨੂੰ ਬਹੁਤ ਕੁਝ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ ਅਸੀਂ ਅਸੀਂ ਵੀ ਜ਼ਮੀਨਾਂ ਜਾਇਦਾਦਾਂ ਲੈ ਜੇ ਇਹਦਾ ਮਤਲਬ ਇਹ ਤਾਂ ਨਹੀਂ ਵੀ ਸਾਡੀ ਕੋਈ ਇੱਜ਼ਤ ਨਹੀਂ ਗਈ ਸਾਡੇ ਤੇ ਕਿੰਨਾ ਕੁਸ਼ ਛਾਲਿਆ ਜਾ ਰਿਹਾ ਵੀ ਇਹ ਐਮਐਲਏ ਨਾਲ ਮਿਲੇ ਹੋਏ ਐ ਐਮਐਲਏ ਤਾਂ ਉਹਨਾਂ ਨਾਲ ਮਿਲਿਆ ਹੋਇਆ ਉਹ ਖੁਦ ਆਪ ਦੀ ਇੰਟਰਵਿਊ ਚ ਦੱਸ ਰਹੇ ਨੇ ਵੀ ਮੈਂ ਜੋ ਵੀ ਮੇਰੀ ਉਹ ਪਾਰਟੀ ਚ ਹੈ ਅਸੀਂ ਤਾਂ ਉਸ ਪਾਰਟੀ ਨਾਲ ਕੋਈ ਸਾਡਾ ਸੰਬੰਧ ਹੀ ਨਹੀਂਗਾ ਜੇ ਸਾਡਾ ਉਹਨਾਂ ਨਾਲ ਸੰਬੰਧ ਹੁੰਦਾ ਤੇ ਅੱਜ ਅਸੀਂ ਸਾਡੇ ਤੇ ਪਰਚੇ ਨਹੀਂ ਪਾਏ ਜਾ ਸਕਦੇ ਸੀਗੇ ਅੱਜ ਸਾਨੂੰ ਆਪਦਾ ਘਰ ਛੱਡ ਕੇ ਭੱਜਣਾ ਨਹੀਂ ਸੀ ਪੈ ਰਿਹਾ ਵੀਰ ਜੀ ਜੋ ਕੁਛ ਵੀ ਹੋ ਰਿਹਾ ਹੈ ਇਹ ਸਾਰਾ ਪ੍ਰਸ਼ਾਸਨ ਉਹਨਾਂ ਦੇ ਹੀ ਐਮਐਲਏ ਅਮੋਲਕ ਸਿੰਘ ਦੇ ਕਹਨੇ ਤੇ ਹੀ ਚੱਲ ਰਿਹਾ ਹੈ ਆ ਜੇਕਰ ਗੱਲ ਕੀਤੀ ਜਾਵੇ ਜਿਹੜੇ ਅ ਅਮੋਲਕ ਸਿੰਘ ਹੈ ਜੀ ਉਹਨਾਂ ਦਾ ਤਾਂ ਤੁਹਾਡੇ ਦੇ ਨਾਲ ਹੀ ਰਲਣਾ ਦੇ ਕੀਤੇ ਜਾ ਰਹੇ ਸੀਗੇ ਕਿ ਜਿਹੜਾ ਵਿਧਾਇਕ ਆ ਆ ਪੱਪੂ ਸਿੰਘ ਦੀ ਹੀ ਸੈੱਟ ਲੈ ਰਿਹਾ ਜੀ ਤੇ ਅੱਜ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਉਹਨਾਂ ਵੱਲੋਂ ਪਰਚੇ ਕਰਵਾਏ ਜਾ ਰਹੇ ਜੀ ਸਰ ਇਹ ਅਸੀਂ ਕਾਂਗਰਸ ਪਾਰਟੀ ਨਾਲ ਬਲੌਂਗ ਕਰਦੇ ਹਾਂ ਮੈਂ ਆਪ ਵੀ ਐਸ ਚੇਅਰ ਪਰਸਨ ਹੈਗੀ ਆ ਕਾਂਗਰਸ ਪਾਰਟੀ ਦੀ ਪਰ ਸਾਡਾ ਉਹਨਾਂ ਨਾਲ ਕੀ ਸੰਬੰਧ ਹੋ ਸਕਦਾ ਸਰ ਅਸੀਂ ਉਹਨਾਂ ਨਾਲ ਸਾਡਾ ਜੇ ਹੁੰਦਾ ਤੇ ਅਸੀਂ ਅੱਜ ਨੂੰ ਆਪਦੇ ਘਰੇ ਬੈਠੇ ਹੁੰਦੇ ਜਿਵੇਂ ਉਹਨਾਂ ਨੇ ਇੰਨਾ ਕੁਝ ਕਰਕੇ ਸਾਡੇ ਘਰੇ 70 70 ਬੰਦੇ ਅਸੀਂ ਅਸੀਂ ਬੰਦੇ ਜਦੋਂ ਲਿਆ ਕੇ ਬਾੜ ਤੇ ਉਹ ਆਪਦੇ ਘਰੇ ਆਰਾਊਂਡ ਨਾਲ ਜਾ ਕੇ ਬੈਠ ਗਏ ਤੇ ਅਸੀਂ ਵੀ ਬੈਠੇ ਹੁੰਦੇ ਅਸੀਂ ਕਿਉਂ ਭੱਜ ਰਹੇ ਹੁੰਦੇ ਇਹ ਤਾਂ ਮਸਲਾ ਸੀਗਾ ਜੀ ਇਹ ਥੋੜਾ ਨਾਲੀ ਦਾ ਸਰ ਇਹ ਬਣਾਇਆ ਗਿਆ ਜੀ ਇਹ ਸਿਰਫ ਬਣਾਇਆ ਗਿਆ ਹੈ ਇਹ ਕੋਈ ਅਹਿਮ ਮਸਲਾ ਹੈ ਨਹੀਂ ਸੀਗਾ ਵੀ ਇਹ ਸੁਲਝਾਇਆ ਨਹੀਂ ਸੀ ਜਾ ਸਕਦਾਗਾ ਇਹ ਸਾਰਾ ਇਹਨਾਂ ਨੇ ਸਭ ਤੋਂ ਪਹਿਲਾਂ ਪਲਾਨ ਇਹੀ ਕੀਤਾ ਹੋਇਆ ਵੀ ਇਹਨਾਂ ਨੂੰ ਕਿਵੇਂ ਅਸੀਂ ਪਸਾਉਣਾ ਹੈ ਇਹ ਸਾਰਾ ਕੁਝ ਕਲਦੀਪ ਦਾ ਤੇ ਐਮਐਲਏ ਅਮੋਲਕ ਸਿੰਘ ਦਾ ਸਾਰਾ ਕੁਝ ਕੀਤਾ ਕਿਰਾਇਆ ਪਹਿਲੋਂ ਤੋਂ ਸੋਚੀ ਸਾਜੀ ਸਾਜਿਸ਼ ਸਾਡੇ ਖਿਲਾਫ ਇਹ ਰਚੀ ਗਈ ਹੈ ਜੀ ਅਜੇ ਉਹ ਤੇ ਮੰਗ ਕਰ ਰਿਹਾ ਕਿ ਐਮਐਲਏ ਦੇ ਗਲੱਬੀ ਪੱਛਿਆ ਕਰੋ ਤੁਸੀਂ ਕਿਦੋਂ گے ਮੈਲ ਉਹਨਾਂ ਦੇ ਨਾਲ ਉਹਨਾਂ ਦੇ ਨਾਲ ਹੀ ਐ ਸਰ ਇਹ ਸਾਰਾ ਉਹਨਾਂ ਨੇ ਸਿਰਫ ਗੇਮ ਦਿਖਾ ਰਹੇ ਆ ਆਪਦੀ ਸਾਨੂੰ ਅਸੀਂ ਜੇ ਕਾਂਗਰਸ ਪਾਰਟੀ 'ਚ ਐ ਤਾਂ ਇਹ ਸਾਨੂੰ ਇਹ ਨਾ ਬੋਟਾ ਪਾਉਣ ਕਰਕੇ ਕੁਝ ਵੀ ਤੁਸੀਂ ਸਮਝ ਸਕਦੇ ਹੋ ਤੁਸੀਂ ਖੁਦ ਸਿਆਣੇ ਹੋ ਪੱਤਰਕਾਰ ਤੁਸੀਂ ਤੁਹਾਨੂੰ ਇੰਨਾ ਕਿ ਤਾਂ ਪਤਾ ਹੀ ਹੈ ਵੀ ਕਿਉਂ ਸਾਨੂੰ ਕੋਸਾਇਆ ਜਾ ਰਿਹਾ ਜੇ ਅਸੀਂ ਆਮ ਆਦਮੀ ਪਾਰਟੀ 'ਚ ਹੁੰਦੇ ਤੇ ਫਿਰ ਅਸੀਂ ਆਵਦੇ ਘਰੇ ਬੈਠੇ ਹੁੰਦੇ ਪਹਿੰਜੀ ਜਿਹੜੀ ਵੀਡੀਓ ਸਾਹਮਣੇ ਆਈ ਹੈ ਜਿੱਥੇ ਇੱਕ ਹਥਿਆਰ ਲੈ ਕੇ ਫੈਰਨ ਹੋ ਰਹੀ ਹੈ ਹਾਂਜੀ ਉਹ ਕੀ ਕਾਰਨ ਹੈ ਕਿਉਂ ਲੋੜ ਪਈ ਉਹ ਜਿਹੜੇ ਹਥਿਆਰ ਚੱਕਣ ਦੀ ਉਸ ਵਕਤ ਸਰ ਇਹਦਾ ਵੀ ਮੈਂ ਤੁਹਾਨੂੰ ਜਵਾਬ ਦਿੰਨੀ ਹੈ ਮੈਨੂੰ ਐਂ ਦੱਸੋ ਵੀ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੈ ਉਹ ਚ ਪੁਲਿਸ ਪਾਰਟੀ ਖੁਦ ਇਹ ਆਖ ਰਹੀ ਹੈ ਵੀ ਤੁਸੀਂ ਤੁਹਾਡੇ ਘਰਾਂ ਤੇ ਹਮਲਾ ਹੋ ਰਿਹਾ ਤੁਸੀਂ ਸਾਰਿਆਂ ਨੇ ਇਹ ਗੱਲ ਸੁਣੀ ਹੋਊਗੀ ਤੇ ਫਿਰ ਕੌਣ ਇਨਸਾਨ ਹੈ ਵੀ ਜਿਹੜਾ ਆਖੂਗਾ ਵੀ ਮੇਰੇ ਸਾਰਾ ਪਰਿਵਾਰ ਵਿੱਚ ਇੰਹੀਂ ਖਤਮ ਕੀਤਾ ਜਾ ਸਕਦਾ ਹੈ ਤੁਸੀਂ ਇੱਕ ਪਾਸੇ 10 ਬੰਦਿਆਂ ਨੂੰ ਬੁਖਾ ਰਹੇ ਹੋ ਤੇ ਦੂਸਰੇ ਪਾਸੇ 200 300 ਬੰਦਾ ਦਾ ਹਜੂਮ ਹੈ ਉਹ ਜੇ ਉਹਦੇ ਸਾਹਮਣੇ 10 ਬੰਦਿਆਂ ਦੀ ਕੀ ਔਕਾਤ ਹੈ ਕੋਈ ਪੁਲਿਸ ਪਾਲਟੀ ਖੁਦ ਇਹ ਗੱਲਾਂ ਕਹਿ ਰਹੀ ਹੈ ਤੁਸੀਂ ਵੀਡੀਓ ਸੁਣ ਸਕਦੇ ਹੋ ਜਿਨ੍ਹਾਂ ਨੇ ਨਹੀਂ ਸੁਣੀਆਂ ਉਹ ਦੁਬਾਰਾ ਇਸ ਗੱਲ ਨੂੰ ਇੱਕ ਵਾਰੀ ਫੇਰ ਰਿਪੀਟ ਕਰਕੇ ਸੁਣ ਕੇ ਦੇਖਣਾ ਵੀ ਪੁਲਿਸ ਖੁਦ ਕਹਿ ਰਹੀ ਹੈ ਵੀ ਇੰਨੇ ਬੰਦੇ ਆ ਗਏ ਹੁਣ ਤੁਹਾਡੇ ਘਰਾਂ ਤੇ ਹਮਲਾ ਕੀਤਾ ਜਾਊਗਾ ਤੇ ਉਹਦੇ ਤਾਂ ਦੱਸੋ ਫਿਰ ਅਸੀਂ ਹਥਿਆਰ ਨਾ ਚੱਕਦੇ ਤਾਂ ਕੀ ਕਰਦੇ ਜੀ ਯਾਨੀ ਕਿ ਤੁਸੀਂ ਕਹਿ ਸਕਦੇ ਹੋ ਆਪੀ ਸੈਲਫ ਡਿਫੈਂਸ ਵਾਸਤੇ ਜਿਹੜੀ ਹਥਿਆਰ ਹੈ ਉਹ ਆਪਣੇ ਬਚਾਅ ਵਾਸਤੇ ਅਸੀਂ ਵਰਤ ਸਕਦੇ ਤੁਸੀਂ ਕਹਿੰਦੇ ਵਰਤ ਸਕਦੇ ਸਰ ਇਹ ਤਾਂ ਕਿਤੇ ਵੀ ਨਹੀਂ ਲਿਖਿਆ ਗਿਆ ਵੀ ਜੇ ਆਪਣੇ ਕੋਲੇ ਕੋਈ ਗਲਤ ਅਸਲਾ ਹੋਵੇ ਫਿਰ ਤਾਂ ਆਪਾਂ ਅਸੂਚਨ ਦੇ ਨਹੀਂ ਆਪਾਂ ਨਹੀਂ ਕਰ ਸਕਦੇ ਜਦੋਂ ਲਾਇਸੈਂਸ ਤੇ ਹਥਿਆਰ ਹੈਗੇ ਆ ਉਹ ਤਾਂ ਅਸੀਂ ਆਪਦੀ ਸੈਲਫ ਡਿਫੈਂਸ ਵਾਸਤੇ ਇੱਕ ਫਾਇਰ ਕੀਤਾ ਸਾਨੂੰ ਸਾਡੇ ਤੇ ਪਰਚੇ ਪਾਏ ਗਏ ਕੀ ਗੱਲ ਹੈ ਜੀ ਇਹ ਪਰਚੇ ਸਾਡੇ ਤੇ ਕਿਉਂ ਪਾਏ ਗਏ ਜਿਹੜਾ ਬੰਦਾ 200 ਬੰਦੇ ਦਾ ਹਜੂਮ ਲੈ ਕੇ ਇੱਟਾ ਰੋੜੇ ਵੜਾ ਰਿਹਾ ਸਾਡੇ ਤਿੰਨ ਘਰਾਂ ਨੂੰ ਨੇ ਤੈਸ ਨੈਸ ਕਰਤਾ ਤੁਹਾਡਾ মিডিਆ ਜਾ ਕੇ ਦੇਖ ਰਿਹਾ ਸਾਰਾ ਕੁਝ ਦਿਖਾ ਰਿਹਾ ਫਿਰ ਵੀ ਤੁਸੀਂ ਇਹ ਗੱਲ ਦਾ ਸੋਚੋ ਵੀ ਉਹ ਬੱਚੇ ਕਿਵੇਂ ਹੋਣਗੇ ਉੱਥੋਂ ਕਿਵੇਂ ਉਹ ਪਰਿਵਾਰ ਉੱਥੋਂ ਨਿਕਲ ਕੇ ਗਏ ਹੋਣਗੇ ਜਿੰਨਾ ਕੁਝ ਉਹਨਾਂ ਦੇ ਘਰਾਂ 'ਚ ਵਜਿਆ ਹੋਇਆ ਉਹਨਾਂ ਦਾ ਖਾਮੀਆਂ ਜਾਂ ਕੌਣ ਭੁਗਤੂਗਾ ਜੀ ਆ ਕੋਈ ਕਿਸਾਨ ਜਥੇਬੰਦੀਆਂ ਨੇ ਵੀ ਉਹਨਾਂ ਦੀ ਡਟ ਕੇ ਹਮਾਇਤ ਕੀਤੀ ਹੈ ਜੀ ਫਿਰ ਕਿਸਾਨ ਜਥੇਬੰਦੀਆਂ ਨੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ ਮੈਂ ਉਹਨਾਂ ਮੇਰੇ ਹੱਥ ਬੰਨ ਕੇ ਬੇਨਤੀ ਕਰਦੀ ਆਂ ਵੀ ਕਿਸਾਨ ਜਥੇਬੰਦੀਆਂ ਸਿਰਫ ਇੱਕ ਪੱਖਸ਼ ਨਾਲ ਵੇਖਣ ਕਮ ਸੇ ਕਮ ਸਾਡੀਆਂ ਵੀ ਪੱਖਸ਼ ਰੱਖਣ ਕਮ ਸੇ ਕਮ ਆ ਕੇ ਦੇਖਣ ਦਾ ਸਹੀ ਵੀ ਕੀ ਕੁਝ ਹੋ ਰਿਹਾ ਹੈ ਕਿ ਉਹ ਵਾਕਿਵੇਂ ਜਿਹੜਾ ਕੁਝ ਉਹ ਦਿਖਾਇਆ ਜਾ ਰਿਹਾ ਉਹ ਹੀ ਆ ਪੰਜ ਜੀ ਤੁਸੀਂ ਇਹਨੂੰ ਕੀ ਮੰਨਦੇ ਹੋ ਮੇਰੀ ਗਰੀਬੀ ਨਾਲ ਜੋੜਿਆ ਗਿਆ ਮਾਮਲਾ ਜਾਂ ਜਾਤੀਵਾਦ ਨਾਲ ਜੋੜਿਆ ਗਿਆ ਜਿਸ ਤਰੀਕੇ ਵਿੱਚ ਅਮੀਰੀ ਗਰੀਬੀ ਦਾ ਤਾਂ ਇੱਥੇ ਕੋਈ ਮੁੱਦਾ ਹੀ ਨਹੀਂ ਸੀਗਾ ਇਹ ਜੇ ਨਾਲੀ ਦਾ ਜਿਹੜਾ ਮੁੱਦਾ ਸੀਗਾ ਉਹ ਇੱਕ ਕੱਲਾ ਅਮੀਰਾਂ ਦਾ ਕੋਈ ਜਾਂ ਗਰੀਬਾਂ ਦਾ ਕੋਈ ਪਾਣੀ ਦਾ ਨਹੀਂ ਸੀਗਾ ਉਹ ਦੋਵੇਂ ਧਿਰਾਂ ਦਾ ਪਾਣੀ ਉਸ ਵਿੱਚ ਪੈ ਰਿਹਾ ਉਹਨਾਂ ਦਾ ਕੁਲਦੀਪ ਸਰਪੰਚ ਦਾ ਖੁਦ ਦਾ ਪਾਣੀ ਵੀ ਉਸੇ ਛੱਪੜ 'ਚ ਪੈ ਰਿਹਾ ਉਹਦੇ 'ਚ ਨਾ ਤਾਂ ਕੋਈ ਪਾਣੀ ਵਾਟਰ ਵਰਕਸ ਤੋਂ ਪਾਣੀ ਉਹਦੇ ਪੈ ਪਾਰੀ ਆ ਉਹ ਕਾਫੀ ਟਾਈਮ ਨਹੀਂ ਆ ਬੰਦ ਹੋ ਚੁੱਕੀਆਂ ਪਾਪਾ ਇਹ ਸਾਰਾ ਪਾਣੀ ਛੱਪੜ ਚ ਪੈ ਰਿਹਾ ਸਾਰੇ ਘਰਾਂ ਦਾ ਪਾਣੀ ਪੈ ਰਿਹਾ ਬਸ ਇਹ ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਵੀ ਉਹਨਾਂ ਨੇ ਕਿਉਂ ਇਸ ਨੂੰ ਮੁੱਦੇ ਨੂੰ ਵੈਸੇ ਹੀ ਉਛਾਲ ਦਿੱਤਾ ਇੰਨਾ ਕਿਉਂ ਇਹਨੂੰ ਇੰਨਾ ਹਾਈ ਲੈਵਲ ਕਰ ਟਿੱਕਰ ਪਹੁੰਚਾ ਦਿੱਤਾ ਜਿਹੜਾ ਫਿਰ ਉਹਨਾਂ ਦੇ ਪਰਚੇ ਹੋਏ ਸੀਗੇ ਹਾਂਜੀ ਬੀ ਜੀ ਅੰਦਰ ਕੀਤੇ ਉਸ ਤੋਂ ਬਾਅਦ ਗੰਦੂਰ ਸਿੰਘ ਦੇ ਪਰਚਾ ਪੁਲਿਸ ਨੇ ਕੀਤਾ ਹਾਂਜੀ ਮੇਰੇ ਪਾਸੋਂ ਹਾਂਜੀ ਤਾਂ ਫਿਰ ਕੀ ਹੈ ਤੁਸੀਂ ਸਮਝਦੇ ਹੋ ਕਿ ਧਰਨੇ ਪ੍ਰਦਰਸ਼ਨ ਦੀ ਇਹਨਾਂ ਨੇ ਕੀਤੇ ਹੈ ਉਹਨਾਂ ਦੇ ਦਿਮਾਗ ਕੀਤਾ ਪੁਲਿਸ ਨੇ ਸਾਰਾ ਕੁਝ ਪਹਿਲੋ ਹੀ ਸਕੀਮ ਬਣੀ ਵੀ ਹੋਈ ਸੀਗੀ ਸਰ ਇਹ ਸਾਰਾ ਕੁਝ ਪਹਿਲੋ ਉਹਨਾਂ ਦਾ ਸੋਚਿਆ ਸਮਝਿਆ ਸੀਗਾ ਵੀ ਕੀ ਕੀ ਕਰਦੇ ਐ ਏਦੋਂ ਬਾਅਦ ਕੀ ਕਰਨਾ ਤੇ ਕਿਵੇਂ ਇਹਨਾਂ ਨੂੰ ਪਸਾਉਣਾ ਹੈ ਨਹੀਂ ਪੁਲਿਸ ਪੁਲਿਸ ਸਾਡੀ ਵੀ ਪ੍ਰੋਟੈਕਸ਼ਨ ਕਰ ਸਕਦੀ ਸੀਗੀ ਪੁਲਿਸ ਦਾ ਆਈ ਵੀ ਉਸ ਹੱਬ ਨਾਲ ਤੁਸੀਂ ਦੇਖਦੇ ਹੋ ਸੋ ਉਹਨਾਂ ਨੂੰ ਵੀ ਸ਼ਾਇਦ ਐ ਪਹਿਲੋ ਐਂ ਲੱਗਿਆ ਹੋਣਾ ਵੀ ਥੋੜੇ ਬੰਦੇ ਆ ਵੀ ਚਲੋ ਸ਼ਾਇਦ ਰਾਜੀ ਨਾਵਾ ਹੋ ਜੇ ਜਾਂ ਕੁਛ ਹੋ ਜੇ ਉਹਨਾਂ ਨੇ ਵੀ ਵੈਸੇ ਉਹਨਾਂ ਨੇ ਮੱਥਾ ਉਹਨਾਂ ਨੇ ਪੂਰਾ ਮੱਥਾ ਘਪਾਈ ਕੀਤੀ ਪਰ ਥੋੜੇ ਟਾਈਮ ਬਾਅਦ ਸਾਰਾ ਪ੍ਰਸ਼ਾਸਨ ਹੀ ਉਹਨਾਂ ਵੱਲ ਦਾ ਹੋ ਗਿਆ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਨਹੀਂ ਪ੍ਰਸ਼ਾਸਨ ਦੇ ਤੱਕ ਉਹਦੇ ਟਾਂ ਬੱਟੇ ਵਜੇ ਉਹ जख्मी ਹੋਏ ਪਰ ਪੁਲਿਸ ਦੇ ਕਿੰਨੇ ਲੋਕ ਤੁਸੀਂ ਕਹਿੰਦੇ ਕੋ ਉਹਨਾਂ ਦੇ ਨਾਲ ਵਾਲੇ ਨਾਲ ਸਰ ਉਹ ਤਾਂ ਸਾਫ਼ ਦਿਖ ਰਿਹਾ ਪਹਿਲੋਂ ਉਹਨਾਂ ਨੇ ਆ ਕੇ ਜਰੂਰ ਇਹ ਕੀਤਾ ਮੈਨੂੰ ਤਾਂ ਇਹ ਵੀ ਸਭ ਕੁਝ ਡਰਾਮਾ ਹੀ ਲੱਗ ਰਿਹਾ ਹੈ ਇਹ ਵੀ ਮੰਗ ਕਰਦੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਸਰਕਾਰਾਂ ਤੋਂ ਪ੍ਰਸ਼ਾਸਨ ਤੋਂ ਵੀ ਸਿਰਫ ਇੱਕ ਪੱਖਸ਼ ਨੂੰ ਨਾ ਸੁਣਿਆ ਜਾਵੇ ਸਾਡੇ ਤੇ ਜੋ ਪਰਚੇ ਪਾਏ ਗਏ ਐ ਇੱਕ ਵਾਰੀ ਇੱਕ ਵਾਰੀ ਇਹ ਆ ਕੇ ਮੌਕੇ ਤੇ ਦੇਖਣ ਵੀ ਵਾਕਿਆ ਮੈਂ ਜੋ ਕੁਝ ਵਿਖਾਇਆ ਗਿਆ ਉਹ ਸੱਚ ਹੈ ਅੱਛਾ ਤੁਹਾਡੇ ਘਰ ਤੇ ਵੀ ਕੋਈ ਥੜਪਨ ਕੀਤੀ ਹੈ ਕਿਸ ਨੇ ਸਾਡੇ ਘਰ ਤੇ ਕਰਪੌਂ ਚੁੱਕੇ ਸੀ ਸਰ ਸਾਡੇ ਘਰ ਦੇ ਸਾਡੇ ਤਾਇਆ ਜੀ ਦਾ ਨਾਲ ਘਰ ਐ ਸਾਰਾ ਕੁਝ ਉਹਨਾਂ ਦਾ ਪਨ ਚੁੱਕੇ ਸੀ ਉਹ ਤੁਸੀਂ ਆਪ ਵੀ ਵੀਡੀਓ ਦੇਖ ਚੁੱਕੇ ਹੋ ਦੇਖ ਸਕਦੇ ਹੋ ਤੁਸੀਂ ਕੀ ਨਾ ਕੀਏ ਤੁਹਾਡਾ ਜੀ ਮੇਰਾ ਨਾਮ ਕਮਲਜੀਤ ਕੌਰ ਹੈ ਜੀ ਹਾਂ ਤੁਹਾਡੇ ਹਸਬੰਦ ਦਾ ਕੀ ਨਾਮ ਹੈ ਹਰਮਿੰਦਰ ਸਿੰਘ ਬਰਾੜ ਜੀ ਜਿਹੜੇ ਫਾਇਰ ਕਰਦੇ ਨਜ਼ਰ ਆ ਰਹੇ ਹਾਂਜੀ ਸਰ ਠੀਕ ਹੈ ਜੀ ਥੈਂਕ ਯੂ ਜੀ ਅਮੋਰ ਸਿੰਘ ਜੀ ਪਿਛਲੇ ਦਿਨੀ ਚੰਦਪਾਣ ਚ ਜਿਹੜਾ ਕੁਝ ਹੋਇਆ ਉਦੋਂ ਜਿਹੜੇ ਮਜ਼ਦੂਰਾਂ ਵਾਲੇ ਧਿਰ ਸੀ ਉਹਨੇ ਇਲਜ਼ਾਮ ਲਾਇਆ ਕਿ ਜਿਹੜਾ ਵਿਧਾਇਕ ਹੈ ਉਹ ਦੂਸਰੀ ਧਿਰ ਦੀ ਹਮਾਇਤ ਕਰ ਰਿਹਾ ਹੈ ਇਸ ਕਰਕੇ ਸਾਡੇ ਤੇ ਇਹ ਸਾਰਾ ਕੁਝ ਤਸ਼ੱਦਦ ਹੋ ਜਾ ਪੁਲਿਸ ਕੇਸ ਹੋਇਆ ਹੁਣ ਜਦੋਂ ਦੂਸਰੀ ਧਿਰ ਤੇ ਵੀ ਪਰਚਾ ਦਰਜ ਹੋ ਗਿਆ ਜਿਹਨੇ ਕਮਬੂਰ ਸਿੰਘ ਤੇ ਉਹਦੇ ਭਰਾ ਦੇ ਪਰਚਾ ਦਰਜ ਹੋਇਆ ਤਾਂ ਉਹਨਾਂ ਦੇ ਪਰਿਵਾਰ ਵੱਲੋਂ ਵੀ ਅੱਜ ਇਲਜ਼ਾਮ ਲਾਏ ਗਏ ਵਿਧਾਇਕ ਜਿਹੜਾ ਹੈ ਉਹ ਦੂਸਰੀ ਧਿਰ ਦੀ ਜਿਹਨੇ ਮਜ਼ਦੂਰਾਂ ਦੀ ਧਿਰ ਜਾਂ ਸਰਪੰਚ ਦੇ ਧਿਰ ਦੀ ਪੱਖਪੂਰ ਰਹੀ ਹੈ। ਐਂਕੀ ਕਹੋਗੇ। ਵੇਖੋ ਮੈਂ ਇਹੀ ਕਹਿਣਾ ਚਾਹੁੰਦਾ ਉਹ ਵੀ ਇਲਜ਼ਾਮ ਲਾ ਰਹੇ ਆ ਤੇ ਉਹ ਵੀ ਇਲਜ਼ਾਮ ਰਾਏ ਆ ਤੁਸੀਂ ਆਪ ਹੀ ਵੇਖ ਲਓਗੇ ਮੈਂ ਕਿਹੜੀ ਧਿਰ ਦੇ ਨਾਲ ਆ। ਪਰ ਮੈਂ ਇਹ ਕਦੇ ਨਹੀਂ ਚਾਹੁੰਦਾ ਵੀ ਹਲਕੇ ਦੇ ਵਿੱਚ ਕਿਸੇ ਵੀ ਪਿੰਡ ਵਿੱਚ ਮੇਰਾ ਮੈਂ ਚੁਣਿਆ ਹੋਇਆ ਨੁਮਾਇੰਦਾ ਲੋਕਾਂ ਦਾ ਮੇਰੇ ਹਲਕੇ 'ਚ ਕਿਸੇ ਵੀ ਪਿੰਡ ਦੇ ਵਿੱਚ ਜਿਹ ਸੋ ਜਿਹੜਾ ਇਹ ਨਾਲੀ ਦਾ ਮਸਲਾ ਇਹ ਸਿਵਲ ਪ੍ਰਸ਼ਾਸਨ ਦਾ ਮਸਲਾ ਮੈਂ ਉਹਨਾਂ ਨੂੰ ਵੀ ਕਹੂੰਗਾ ਵੀ ਜਿਹੜਾ ਨਾਲੀ ਦਾ ਮਸਲਾ ਹੱਲ ਕੀਤਾ ਜਾਵੇ ਦੂਜੀ ਜਿਹੜੀ ਇਹ ਗੱਲ ਹੋਈ ਆ ਉਹਦੇ ਵਾਸਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਪਹਿਲਾਂ ਵੀ ਕਹਿ ਚੁੱਕਾ ਹੁਣ ਵੀ ਜੋ ਵੀ ਜਿਹੜਾ ਸਹੀ ਕਾਰਵਾਈ ਆ ਉਹ ਕੀਤੀ ਜਾਵੇ ਉਹਦੇ ਤੇ ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਹੁਣ ਦੂਜੀ ਤਰ੍ਹਾਂ ਦੇ ਇਲਜ਼ਾਮ ਲਾਏ ਜਾਂ ਪਹਿਲਾਂ ਉਹ ਲਾਉਂਦੇ ਸੀ ਜੇ ਡੜੇ ਮਾਰਨਾ ਗਲਤ ਆ ਤਾਂ ਮੈਨੂੰ ਲੱਗਦਾ ਗੋਲੀ ਚਲਾਉਣਾ ਵੀ ਗਲਤ ਆ ਫੈਰ ਕਰਨਾ ਵੀ ਗਲਤ ਆ ਸੋ ਦੋਨਾਂ ਧਿਰਾਂ 'ਤੇ ਰਾਸਤੇ ਹੀ ਆ ਪਿੰਡ 'ਚ ਭਾਈਚਾਰਾ ਆਪਦਾ ਬਣਾ ਕੇ ਰੱਖੋ ਇਹ ਐਡਾ ਵੱਡਾ ਮਸਲਾ ਹੈ ਨਹੀਂ ਸੀ ਜਿੰਨਾ ਵੱਡਾ ਬਣ ਗਿਆ ਸੋ ਮੈਂ ਦੂਜੇ ਵੀ ਜਿਹੜੇ ਸਹਿਰਦ ਲੋਕ ਆ ਜਿਹੜੇ ਨਾਲ ਆ ਉਹਨਾਂ ਨੂੰ ਵੀ ਮੈਂ ਇਹੀ ਕਹਿਣਾ ਇਸ ਗੱਲ ਨੂੰ ਜਲਦੀ ਤੋਂ ਜਲਦੀ ਖਤਮ ਕਰਕੇ ਪਿੰਡ 'ਚ ਭਾਈਚਾਰਾ ਬਣਾਇਆ ਜਾਵੇ ਬਾਕੀ ਜਿਹੜਾ ਮਸਲਾ ਉਹ ਪੁਲਿਸ ਪ੍ਰਸ਼ਾਸਨ ਦੇ ਕੋਲੇ ਆ ਮੈਨੂੰ ਪੂਰਨ ਆਸ ਆ ਵੀ ਉਹ ਜਲਦੀ ਤੋਂ ਜਲਦੀ ਇਸ ਚੀਜ਼ ਨੂੰ ਐਂਡੋ ਕਰ ਲੈਣਗੇ ਠੀਕ ਹੈ ਸਰ ਥੈਂਕ ਯੂ ਜੀ